ਮੋਹਾਲੀ ਦੇ ਵਿੱਚ ਅੱਜ ਸਵੇਰੇ ਸਵੇਰੇ ਇੱਕ ਵੱਡਾ ਬਲਾਸਟ ਹੋਇਆ, ਜਿੱਥੇ ਆਕਸੀਜਨ ਸਿਲੰਡਰਾਂ ਵਾਲੀ ਫੈਕਟਰੀ 'ਚ ਸਿਲੰਡਰ ਫਟਣ ਦੇ ਨਾਲ ਦੋ ਲੋਕਾਂ ਦੀ ਮੌਤ ਦੀ ਖਬਰ ਆ। ਤਸਵੀਰਾਂ ਮੌਕੇ ਤੇ ਪਹੁੰਚਿਆ, ਤਸਵੀਰਾਂ ਦੇਖ ਸਕਦੇ ਹੋ। ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਤੇ ਆ ਤੇ ਨਾਲ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਜਿਹੜੀਆਂ ਮੌਕੇ ਤੇ ਨੇ ਤੇ ਜਾਂਚ ਕੀਤੀ ਜਾ ਰਹੀ ਆ ਕਿ ਆਖਰ ਇਸ ਜਿਹੜਾ ਬਲਾਸਟ ਦਾ ਕਾਰਨ ਕੀ ਆ, ਲਾਪਰਵਾਹੀ ਕਿਸ ਦੀ ਆ। ਵੱਡਾ ਜਿਹੜਾ ਪੀੜਤ ਪਰਿਵਾਰ ਨੇ ਮੌਕੇ ਤੇ ਜ਼ਰੂਰ ਪਹੁੰਚੇ ਨੇ, ਉਹਨਾਂ ਦਾ ਰੋ ਰੋ ਬੁਰਾ ਹਾਲ ਆ। ਤੇ ਤਸਵੀਰਾਂ ਨੇ ਇੱਥੋਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਉਹ ਤਸਵੀਰਾਂ ਨੇ ਉਹ ਜਿਹੜੇ ਆ ਮੌਕੇ ਦੇ ਉੱਤੇ ਜਿਹੜਾ ਇਸ ਵਿਅਕਤੀ ਦੀ ਜਿਹੜੀ ਆ ਮੌਤ ਹੋਈ ਆ, ਉਹਦੀ ਲਾਸ਼ ਵੀ ਜਿਹੜੀ ਆ ਉੱਥੇ ਪਈ ਆ। ਹਾਲਾਂਕਿ ਮੌਕੇ ਤੇ ਐਂਬੂਲੈਂਸ ਵੀ ਪਹੁੰਚੀ ਆ ਤੇ ਉੱਥੇ ਮੌਕੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹਦੇ ਵਿੱਚ ਵੀ ਇੱਕ ਡੈੱਡ ਬੋਡੀ ਆ, ਕਹਿੰਦੇ ਇਹਦੇ ਵਿੱਚ ਵੀ ਜਿਹੜੀ ਆ ਰੱਖੀ ਗਈ ਆ। ਜਿਹੜੇ ਮੋਹਾਲੀ ਇੰਡਸਟਰੀ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਨੇ ਅਨੁਰਾਗ ਅਗਰਵਾਲ ਜੀ। ਅਗਰਵਾਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਘਟਨਾਕ੍ਰਮ ਨੂੰ, ਕਿਉਂਕਿ ਤੁਸੀਂ ਵੀ ਇੰਡਸਟਰੀਲਿਸਟ ਰਹੇ ਹੋ, ਕੀ ਇੱਥੇ ਬਣਦਾ ਸੀ? ਕਿਉਂਕਿ ਜਿਸ ਤਰ੍ਹਾਂ ਦਾ ਬਲਾਸਟ ਹੋਇਆ ਬੜਾ ਖਤਰਨਾਕ ਸੀ।
ਇੱਥੇ ਆਕਸੀਜਨ ਫਿਲਿੰਗ ਪਲਾਂਟ ਸੀਗਾ ਜੀ, ਜਿਹੜਾ ਇੰਡਸਟਰੀ ਦੀ ਬਹੁਤ ਵੱਡੀ ਇੱਕ ਜ਼ਰੂਰਤ ਰਹਿੰਦੀ ਹੈਗੀ ਆਕਸੀਜਨ ਸਿਲੰਡਰਸ ਦੀ ਸਾਨੂੰ ਸਾਰੇ ਇੰਡਸਟਰੀ 'ਚ ਤੇ Hospital 'ਚ ਵੀ ਰਹਿੰਦਾ ਹੈਗਾ। ਤੇ ਇਹ ਬਹੁਤ ਵੱਡਾ, ਬਹੁਤ ਪੁਰਾਣਾ ਪਲਾਂਟ ਰਿਹਾ ਹੈਗਾ। ਕੋਵਿਡ ਵੇਲੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ। ਤੇ ਸਾਡੇ ਜਿਹੜੇ ਸਚਦੇਵਾ ਜੀ, ਆਰ ਐਸ ਸਚਦੇਵਾ ਜੀ ਦਾ ਹੈਗਾ, ਉਹ ਵੀ ਸਾਡੇ ਇੱਕ ਜਾਣਿਆ ਨਾਮੀ ਇੰਡਸਟਰੀਲਿਸਟ ਹੈਗੇ ਨੇ। ਤੇ ਦੁਖਦਾਇਕ ਘਟਨਾ ਹੈਗੀ ਹੈ ਡੈਫੀਨੇਟਲੀ, ਜਿਹੜੇ ਆਪਣੇ ਦੋ ਵਰਕਰ ਦੀ ਸ਼ਾਇਦ ਡੈਥ ਹੋਈ ਹੈਗੀ ਹੈ, ਬਹੁਤ ਜ਼ਿਆਦਾ ਦੁੱਖ ਸਾਡਾ ਉਹਨਾਂ ਨਾਲ, ਪਰਿਵਾਰ ਨਾਲ ਪੂਰੀ ਸਹਾਨੁਭੂਤੀ ਹੈਗੀ ਹੈ। ਪਰ ਐਟ the same time ਮੈਂ ਫੀਲ ਕਰਦਾ ਕਿ ਜੇ ਇੰਡਸਟਰੀ ਦਾ ਪਾਰਟ ਹੈਗਾ ਕਿ ਰਿਸਕ ਹੈਗਾ। ਤੇ ਜਿਹੜੀ ਮੇਰੀ ਗੱਲ ਹੋਈ ਸੀਗੀ ਤੇ ਉਹਦੇ ਨਾਲ, ਤੇ ਸਾਰੀ ਕੰਪਲਾਈਂਸਿਸ ਉਹਨਾਂ ਦੀਆਂ ਕੰਪਲੀਟ ਹੈਗੀਆਂ ਨੇ, ਸਾਰੀ ਚੀਜ਼ਾਂ ਉਹਨਾਂ ਨੇ ਸੇਫਟੀ ਮੈਜਰਸ ਸਾਰੇ ਲਿੱਤੇ ਗਏ ਸੀਗੇ। ਉਹਦੇ ਬਾਵਜੂਦ ਕੋਈ ਹੁਣ ਪਤਾ ਲੱਗੂਗਾ ਕਿ ਕੋਈ ਅਣਗਹਿਲੀ ਹੋਈ, ਕਿਵੇਂ ਹੋਇਆ ਤੇ ਉਹ ਹੋਇਆ। But the same time industry the part ਹੈਗਾ ਇਹ ਫੀਲ ਕਿ ਜਿਸ ਤਰ੍ਹਾਂ ਦੇ ਕੁਝ ਕੋਈ ਦੁਰਘਟਨਾ ਹੋਵੇ ਤੇ ਆਪਾਂ ਨੂੰ ਉਸ ਐਂਗਲ ਨਾਲ ਹੀ ਦੇਖਣਾ।
ਅੱਛਾ, ਇਹ ਜਿਹੜੇ ਮਜ਼ਦੂਰ ਦੇ ਅੰਦਰ ਕੰਮ ਕਰਦੇ ਸੀ, ਕੀ ਸੀ ਇਹ?
ਇਹ ਤਾਂ ਜਿਹੜੇ ਜੀ ਮਜ਼ਦੂਰ ਤਾਂ ਜਿਹੜੇ ਵਰਕਰ ਹੁੰਦੇ ਨੇ, ਬੇਸਿਕਲੀ ਵਰਕਰ ਸੀਗੇ ਤੇ ਜਿਹੜੇ ਕਿਉਂਕਿ ਜਿਹੜਾ ਆਕਸੀਜਨ ਪਲਾਂਟ ਦਾ ਬਣਾਉਣ ਦਾ ਪ੍ਰੋਸੈਸ ਹੈਗਾ।
ਅੱਛਾ, ਇਹਦੇ ਵਿੱਚ ਹੁਣ ਤੱਕ ਕਿੰਨੇ ਕੁ ਜ਼ਖਮੀਆਂ ਦੀ ਸੂਚਨਾ ਮਿਲੀ ਆ? ਦੋ ਦੀ ਡੈਥ ਹੋ ਗਈ ਆ ਤੇ ਜ਼ਖਮੀ ਕਿੰਨੇ ਕੁ ਹੈ?
ਜਿਹੜੀ ਸਾਨੂੰ ਸੂਚਨਾ ਮਿਲੀ ਹੈਗੀ ਜੀ, ਦੋ ਦੀ ਡੈਥ ਹੋਈ ਹੈ ਤੇ ਤਿੰਨ ਲੋਕ ਜ਼ਖਮੀ ਹੈਗੇ ਨੇ, ਜਿਨ੍ਹਾਂ ਦਾ ਇਲਾਜ ਆਲਰੇਡੀ ਸ਼ੁਰੂ ਹੋ ਚੁੱਕਿਆ ਹੈਗਾ ਤੇ ਉਹਨਾਂ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ ਹੈਗਾ।
ਤੇ ਹੁਣ ਜਿਹੜੇ ਪੀੜਤਾਂ ਨੂੰ ਕੋਈ ਮੁਆਵਜ਼ੇ ਦੀ ਵੀ ਜਿਹੜੀ ਆ ਕੀਤੀ ਜਾਊ ਮਦਦ ਕੀਤੀ ਜਾਊ? ਕਿ ਵਰਕਰ
ਬਿਲਕੁਲ ਬਿਲਕੁਲ ਜੀ, ਜਿਹੜਾ ਵੀ ਤਾਂ ਸਰਕਾਰ ਵੱਲੋਂ ESI ਤੇ ਕਵਰ ਹੁੰਦੇ ਨੇ, ਇਹ ESI ਦਾ ਜਿਹੜਾ ਵੀ ਹੋਊਗਾ ਉਹ ਕਾਰਵਾਈ ਹੋਏਗੀ ਹੋਏਗੀ। ਬਲਕਿ ਆਪਾਂ ਮੈਨੂੰ ਜਿਹੜੀ ਗੱਲ ਉਮੀਦ ਹੈਗੀ, ਜਿਹੜੇ ਮੈਨੇਜਮੈਂਟ ਹੈਗੀ ਹੈ ਉਹ ਆਪਣੇ ਵੱਲੋਂ ਵੀ ਕੁਛ ਨਾ ਕੁਛ ਜ਼ਰੂਰ ਇੰਸ਼ੋਰ ਕਰੇਗੀ ਕਿ ਉਹ ਉਹਨਾਂ ਦੇ ਪਰਿਵਾਰਾਂ ਨੂੰ।
ਇਹ ਜਿਹੜਾ ਟੋਟਲ ਜਿਹੜੀ ਅੰਦਰ ਜੇ ਦੇਖਿਆ ਜਾਵੇ ਟੋਟਲ ਜਿਹੜੀ ਸੱਤ ਆ, ਟੋਟਲ ਇਹ ਜਿਹੜੀ ਆ ਡੈਮੇਜ ਹੋ ਗਈ।
ਹਾਂਜੀ, ਇਹ ਜਿਹੜਾ ਟੈਂਪਰੇਰੀ ਸ਼ੈੱਡ ਸੀਗਾ ਜੀ, ਉਹਦੀ ਛੱਤ ਉੜ ਗਈ ਹੈਗੀ ਹੈ ਤੇ ਉਹਦੇ ਕਰਕੇ ਡੈਮੇਜ ਹੋਇਆ ਹੈਗਾ।
ਠੀਕ ਹੈ। ਡਿਪਟੀ ਮੇਅਰ ਮੌਕੇ ਤੇ ਪਹੁੰਚੇ ਨੇ। ਬੇਦੀ ਸਾਹਿਬ, ਮੌਕੇ ਤੇ ਪਹੁੰਚੇ ਹੋ, ਬੜਾ ਜਿਹੜਾ ਭਿਆਨਕ ਹਾਦਸਾ ਹੋਇਆ, ਕਿਸ ਤਰ੍ਹਾਂ ਦੀ ਜਿਹੜੀ ਆ ਹੁਣ ਤੱਕ ਤੁਹਾਡੇ ਕੋਲ ਸੂਚਨਾ ਹੈਗੀ ਆ?
ਬਹੁਤ ਦੁਖਦਾਈ ਘਟਨਾ ਵਾ ਇਹ ਅੱਜ, ਕਿਉਂਕਿ ਇਹ ਦੋ ਜਾਨਾਂ ਗਈਆਂ ਨੇ ਔਰ ਪਰਮਾਤਮਾ ਇਹਨਾਂ ਸਾਰਿਆਂ ਨੂੰ ਜਿਹੜੀ ਸ਼ਾਂਤੀ ਦੇਵੇ, ਜਿਹੜੇ ਜਾਨਾਂ ਗਈਆਂ, ਜਿਹੜੇ ਜ਼ਖਮੀ ਨੂੰ ਉਹਨਾਂ ਨੂੰ ਜਲਦੀ ਸਿਹਤਯਾਬ ਕਰੇ, ਕਿਉਂਕਿ ਬਹੁਤ ਪੁਰਾਣਾ ਯੂਨਿਟ ਆ ਔਰ ਹਮੇਸ਼ਾ ਇਹਨਾਂ ਨਾਲ ਸਾਰੀਆਂ ਫਾਲੋ ਕੀਤੀਆਂ ਨੇ। ਕਿਉਂ ਇਹ ਘਟਨਾ ਵਾਪਰੀ ਹੈ, ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਨੁਕਸਾਨ ਬਹੁਤ ਹੋਇਆ, ਫੈਕਟਰੀ ਦਾ ਵੀ ਬਹੁਤ ਹੋਇਆ। ਔਰ ਇਹ ਸਚਦੇਵਾ ਸਾਹਿਬ ਬਹੁਤ ਹਮੇਸ਼ਾ ਕਰੋਨਾ 'ਚ ਵੀ ਇਹਨਾਂ ਬਹੁਤ ਕੰਮ ਕੀਤਾ, ਲੋਕਾਂ ਵਰਕਰਾਂ ਨਾਲ ਸਾਥ ਨਾਲ ਲੈ ਕੇ ਚੱਲਦੇ ਨੇ, ਪਰ ਕਿ ਮੰਦਭਾਗੀ ਘਟਨਾ। ਪਰਮਾਤਮਾ ਸਾਰਿਆਂ ਨੂੰ ਇਸ ਲਾਸ ਨੂੰ ਜਿਹੜਾ ਸਹਿਣ ਕਰਨ ਦੀ ਸ਼ਕਤੀ ਦੇਵੇ ਔਰ ਇਹ ਦੁਬਾਰਾ ਯੂਨਿਟ ਜਿਹੜਾ ਫਿਰ ਲੋਕਾਂ ਦੀ ਵੀ ਸੇਵਾ ਕਰੇ ਔਰ ਵਰਕਰਾਂ ਨੂੰ ਵੀ ਜਿਹੜੇ ਆ ਨਾਲ, ਜਿਹੜਾ ਮੈਂ ਸਮਝਦਾ ਵੀ ਜੋ ਘਟਨਾ ਵਾਪਰੇ, ਸੈਟਬੈਕ ਵੱਜੀ ਆ, ਉਹਨਾਂ ਨੂੰ ਸਾਰੇ ਰਲ ਮਿਲ ਕੇ ਅਸੀਂ ਪੂਰਾ ਕਰੀਏ। ਇਸ ਕਰਕੇ ਕੋਈ ਇਹਦੇ 'ਤੇ ਮੈਂ ਹੋਰ ਬਹੁਤੀ ਗੱਲ ਨਹੀਂ ਕਿ ਬਸ ਦੁੱਖ ਦੀ ਘਟਨਾ।
ਠੀਕ ਹੈ, ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਮੌਕੇ ਦੇ ਉੱਤੇ ਐਸਪੀ ਸਿਟੀ ਜਿਹੜਾ ਪਹੁੰਚੇ ਨੇ, DSP ਹਰ ਸਿੰਘ ਬੱਲ ਮੌਕੇ ਤੇ ਪਹੁੰਚੇ ਨੇ, ਕਿਉਂਕਿ ਪੁਲਿਸ ਜਿਹੜੀ ਆ ਮੌਕੇ ਤੇ ਕੰਟਰੋਲ ਕਰਨ ਲੱਗੀ ਹੋਈ ਆ। DSP ਸਾਹਿਬ, ਮੌਕੇ ਤੇ ਪਹੁੰਚੇ ਹੋ, ਕੀ ਇਨਫੋਰਮੇਸ਼ਨ ਆ ਹੁਣ ਤੱਕ, ਕਿਸ ਤਰ੍ਹਾਂ ਕੰਟਰੋਲ ਕੀਤਾ ਜਾਏ?
ਬੇਸਿਕਲੀ ਇਹਦੇ 'ਚ ਇਹ ਸੀਗੇ, ਜਦੋਂ ਇਹ ਸਿਲੰਡਰ ਮੂਵ ਕਰ ਰਹੇ ਸੀਗੇ, ਉਹ ਗੱਡੀ ਖੜ੍ਹੀ ਹੈ, ਗੱਡੀ ਦੇ ਵਿੱਚ ਉਹ ਰੱਖ ਰਹੇ ਸੀ। ਜਦੋਂ ਉਹ ਇੱਕ ਦੂਜੇ ਨਾਲ ਜਦੋਂ ਰੱਖਦੇ, ਉਹਨਾਂ ਇੱਕ ਦੂਜੇ 'ਚ ਵੱਜਣ ਨਾਲ ਬਲਾਸਟ ਹੋ ਗਿਆ। ਅਤੇ ਉਹ ਕਿਉਂਕਿ ਇਹ ਇੱਕ ਤਰ੍ਹਾਂ ਦਾ ਬੰਬ ਵਾਂਗੂ ਹੀ ਹੁੰਦਾ ਵੀ ਕੀ ਕਹਿੰਦੇ, ਉਹਦੇ ਵਿੱਚ ਸਿਲੰਡਰ ਦੇ ਵਿੱਚ ਸਿਲੰਡਰ ਜਦੋਂ ਵੱਜਦਾ ਅਤੇ ਉਹਦੇ ਨਾਲ ਬਲਾਸਟ ਹੋਇਆ ਅਤੇ ਉਹਦੇ ਵਿੱਚ ਦੋ ਕੈਜੂਅਲਟੀ ਹੋਈਆਂ, ਆਸਿਫ ਅਤੇ ਦਵਿੰਦਰ ਦੀ।
ਤੇ ਜ਼ਖਮੀ ਕਿੰਨੇ ਨੇ?
ਤਿੰਨ ਚਾਰ ਜਣੇ ਜ਼ਖਮੀ ਹੈ ਅਤੇ ਉਹਨਾਂ ਨੂੰ ਭੇਜ ਦਿੱਤਾ ਗਿਆ ਹੈ।
ਜਿਹੜੀ ਟੈਂਪਰੇਰੀ ਦੇ ਅੰਦਰ ਸੱਤ ਉੜੀ ਆ ਸਾਰੀ, ਉਹਦੇ ਬਲਾਸਟ ਦੇ ਵਿੱਚ ਨਾਲ ਦੀ ਹੋਈ?
ਹਾਂਜੀ, ਅੱਜ ਨੇ ਉੱਤੇ ਜਿਹੜੀ ਸੀਮੈਂਟਡ ਉਹ ਸੀਗੀ, ਉਹਦੇ 'ਤੇ ਉਹ ਹੈ।
ਠੀਕ ਹੈ, ਧੰਨਵਾਦ। ਬਿਲਕੁਲ DSP ਹਰ ਸਿੰਘ ਬੱਲ ਸੀਗੇ, ਸਪਸ਼ਟ ਤੌਰ ਤੇ ਕਹਿੰਦੇ ਮੌਕੇ ਤੇ ਪਹੁੰਚੇ ਆ ਕਿ ਜਦੋਂ ਇਹ ਬਲਾਸਟ ਹੋਇਆ ਉਦੋਂ ਗੱਡੀ ਦੇ ਵਿੱਚ ਸਿਲੰਡਰ ਨੇ, ਜਿਹੜੇ ਆਕਸੀਜਨ ਸਿਲੰਡਰ ਨੇ ਇਹ ਉਦੋਂ ਲੋਡ ਕੀਤੇ ਜਾ ਰਹੇ ਸੀ। ਅਚਾਨਕ ਜਿਹੜਾ ਸਿਲੰਡਰ ਜਾਂ ਤਾਂ ਜ਼ੋਰ ਨਾਲ ਵੱਜਿਆ ਤੇ ਉਸ ਤੋਂ ਬਾਅਦ ਬਲਾਸਟ ਹੋਇਆ। ਬਲਾਸਟ ਇੰਨਾ ਖਤਰਨਾਕ ਸੀ ਕਿ ਜਿਹੜੀ ਆ ਪੂਰੀ ਸੱਤ ਆ ਜਿਹੜੀ ਉੱਡ ਗਈ ਆ, ਦੋ ਜਿਹੜੇ ਵਰਕਰ ਨੇ ਉਹਨਾਂ ਦੀ ਮੌਤ ਹੋ ਗਈ ਆ। ਕਹਿੰਦੇ ਇਹ ਜਿਹੜੇ ਆ ਫੈਕਟਰੀ ਆ ਸਚਦੇਵਾ ਦੀ ਆ ਤੇ ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਹਿੰਦੇ ਕਰੋਨਾ ਕਾਲ ਦੇ ਵਿੱਚ ਬੜੀ ਜਿਹੜੀ ਆ ਸਮਾਜ ਸੇਵਾ ਵੀ ਕਰਦੇ ਰਹੇ ਨੇ ਤੇ ਹਾਦਸਾ ਵੱਡਾ ਹੈ ਕਿਉਂਕਿ ਦੋ ਲੋਕਾਂ ਦੀ ਮੌਤ ਤੇ ਤਿੰਨ ਜ਼ਖਮੀ, ਹੁਣ ਉਹਨਾਂ ਦਾ ਇਲਾਜ ਚੱਲ ਰਿਹਾ। ਫਿਲਹਾਲ ਜਾਂਚ ਕੀਤੀ ਜਾ ਰਹੀ ਆ ਕਿ ਆਖਰ ਕਾਰਨ ਕੀ ਸੀ, ਲਾਪਰਵਾਹੀ ਕਿਸ ਦੀ ਸਾਹਮਣੇ ਆ, ਉਹ ਹੁਣ ਜਾਂਚ ਤੋਂ ਬਾਅਦ ਸਾਹਮਣੇ ਆਵੇਗਾ, ਪਰ ਇਸ ਹਾਦਸੇ ਨਾਲ ਦੋ ਲੋਕਾਂ ਦੀ ਮੌਤ ਜ਼ਰੂਰ ਹੋ ਗਈ ਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, daily post punjabi.